ਦੇਖੋ, ਜਿਹੜਾ ਅੱਜ ਦਾ ਪ੍ਰੋਗਰਾਮ ਹੈ, ਉਹ 350 ਸਾਲਾ ਗੁਰੂ ਤੇਗ ਬਹਾਦਰ ਪਾਤਸ਼ਾਹ ਦੀ ਸ਼ਹੀਦੀ ਨੂੰ ਸਮਰਪਿਤ ਹੈ। ਸਾਰੇ ਹੀ ਜਿੰਨੀਆਂ ਸਾਡੀਆਂ ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਹੈ, ਹਰਿਆਣਾ ਗੁਰਦੁਆਰਾ ਪ੍ਰਬੰਧਕ ਕਮੇਟੀ ਹੈ, SGPC ਹੈ, ਸਾਰਿਆਂ ਨੇ ਆਪੋ ਆਪਣੇ ਪ੍ਰੋਗਰਾਮ ਐਲਾਨ ਦਿੱਤੇ। ਇਹਨਾਂ ਨੂੰ ਮੇਜਰ ਸਿੰਘ ਬਾਬਾ ਸੋਢੀ ਹੋਣਾਂ ਨੇ ਕਿਹਾ ਵੀ ਤੁਸੀਂ ਸਾਰੇ ਅਲੱਗ-ਅਲੱਗ ਪ੍ਰੋਗਰਾਮ ਉਲੀਕੀ ਜਾਂਦੇ ਹੋ, ਇੱਕ ਪ੍ਰੋਗਰਾਮ ਇਸ ਤਰ੍ਹਾਂ ਦੇ ਉਲੀਕੋ ਕਿ ਜਿਹਦੇ ਵਿੱਚ ਸਾਰੇ ਇੱਕ ਥਾਂ ਤੇ ਇਕੱਠੇ ਹੋਣ। ਰੰਗਰੇਟੇ ਜਿਹੜਾ ਹੈ, ਉਹਨਾਂ ਦਾ ਵੀ ਪਾਤਰ ਹੈ। ਦੇਖੋ, ਜੇਕਰ ਬਾਬਾ ਜੀਵਨ ਸਿੰਘ ਜੀ ਹੈ, ਉਹਨਾਂ ਦਾ, ਭਾਈ ਮੱਤੀ ਦਾਸ, ਸੱਤੀ ਦਾਸ, ਉਹਨਾਂ ਨੂੰ ਭੁਲਾਇਆ ਥੋੜ੍ਹੀ ਜਾ ਸਕਦਾ ਹੈਗਾ। ਪਰ ਇਹਨਾਂ ਦਾ ਅੱਗੇ ਜਵਾਬ ਸੀ ਕਿ ਤੁਸੀਂ ਆਪਣਾ ਕਰ ਲਓ। ਫਿਰ ਉਸੇ ਨੂੰ ਚੈਲੰਜ ਕਬੂਲਦੇ ਹੋਇਆਂ ਇਹ ਫੈਸਲਾ ਕੀਤਾ ਵੀ ਅਸੀਂ ਆਪਣਾ ਕਰਾਂਗੇ। ਜਿੰਨੇ ਵੀ rangrete guru ke bete ਜਿਹੜੇ ਦਲ ਨੇ, ਉਹ ਸਾਰੇ ਅੱਜ ਇਕੱਠੇ ਹੋਏ ਨੇ। ਸਾਰੇ ਇਕੱਠੇ ਹੋ ਕੇ ਫੈਸਲਾ ਲਿਆ ਗਿਆ ਕਿ ਸ਼ੁਰੂਆਤ ਜਿਹੜੀ ਪਾਤਸ਼ਾਹ ਦੇ ਦਿਹਾੜੇ ਦੀ ਹੈਗੀ ਆ, ਉਹ ਕਰਤਾਰਪੁਰ ਤੋਂ ਹੋਏਗੀ, 2 ਨਵੰਬਰ ਨੂੰ ਹੋਏਗੀ। 2 ਨਵੰਬਰ ਨੂੰ ਸ੍ਰੀ ਅਖੰਡ ਪਾਠ ਸਾਹਿਬ ਦੇ ਭੋਗ ਪੈਣ ਤੋਂ ਬਾਅਦ ਜਿੱਥੋਂ ਗੁਰੂ ਹਰਗੋਬਿੰਦ ਪਾਤਸ਼ਾਹ ਪੈਂਡੇ ਖਾਨ ਨਾਲ ਯੁੱਧ ਕਰਨ ਵਾਸਤੇ ਚੱਲੇ ਸੀ, ਉਸੇ ਜਗ੍ਹਾ ਤੋਂ ਨਗਰ ਕੀਰਤਨ ਮਹੱਲਾ ਨਿਕਲੇਗਾ ਤੇ ਜਿੱਥੇ ਜਾ ਕੇ ਪੈਂਡੇ ਖਾਨ ਦਾ ਸਿਰ ਲਾਹਿਆ ਸੀ, ਉੱਥੇ ਜਾ ਕੇ ਘੋੜਾਂ ਦੇ ਜੌਹਰ, ਕਿੱਲਾ ਪੁੱਟ, ਇਹ ਸਾਰੀਆਂ ਰਸਮਾਂ ਹੋਣਗੀਆਂ। ਵਾਪਸੀ ਪੂਰੇ ਕਰਤਾਰਪੁਰ ਦੀ ਪਰਿਕਰਮਾ ਕਰਦੇ ਹੋਇਆਂ ਵਾਪਸ ਗੰਗਸਰ ਸਾਹਿਬ ਜਿਹੜੇ ਆ ਉਹ ਪਹੁੰਚਣਗੇ। ਔਰ
ਦੋ ਬਾਟਿਆਂ ਦੀ ਗੱਲ ਹੋ ਰਹੀ ਸੀ।
ਦੇਖੋ, ਇਹ ਅੱਜ ਜੋ ਸਮਾਂ ਹੈ, ਇਹ ਤਾਂ ਕਿਤੇ ਪਾਤਸ਼ਾਹ ਨੇ ਪਹਿਲਾਂ ਹੀ ਜਾਤਾਂ ਪਾਤਾਂ ਖਤਮ ਕਰ ਦਿੱਤੀਆਂ, ਅਸੀਂ ਜਾਤਾਂ ਪਾਤਾਂ ਫੇਰ ਰੱਖੀ ਬੈਠੇ ਹਾਂ। ਫਿਰ ਕਹਿੰਦੇ ਪੰਥ ਵਧਦਾ ਨਹੀਂ, ਪੰਥ ਵਧੇ ਕਿੱਦਾਂ? ਬਾਟੇ ਤੇ ਦੋ ਰੱਖੇ, ਇੱਧਰ ਰੱਖਿਆ, ਇੱਕ ਇੱਧਰ ਰੱਖਿਆ। ਦੱਸੋ, ਜੇ ਬਾਟਿਆਂ ਵਾਲੀ ਗੱਲ ਹੁੰਦੀ ਤੇ ਫਿਰ ਭਾਈ ਜੈਤਾ ਜੀ ਕਿਉਂ ਅੱਗੇ ਆਉਂਦੇ? ਜੇ ਬਾਟਿਆਂ ਵਾਲੀ ਗੱਲ ਹੁੰਦੀ, ਮੱਤੀ ਦਾਸ, ਸੱਤੀ ਦਾਸ ਜੀ ਸਾਰੇ ਕਿਉਂ ਅੱਗੇ ਆਉਂਦੇ? ਉੱਥੇ ਮਸਲਾ ਇਨਸਾਨੀਅਤ ਦਾ ਹੈ, ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਦਾ ਹੈ। ਜੇਕਰ ਅੱਜ ਲੋਕਾਂ ਦੇ ਗਲਾਂ ਵਿੱਚ ਪਾਇਆ ਹੋਇਆ ਜਨੇਊ ਜਿਹੜਾ ਉਹ ਜਿੰਦਾ ਹੈ ਨਾ, ਤੇ ਉਹ ਗੁਰੂ ਤੇਗ ਬਹਾਦਰ ਦੇ ਸਵਾਸ ਚੱਲਦੇ ਪਏ। ਜੇ ਮੱਥੇ ਤੇ ਲੱਗਾ ਸੰਧੂਰ ਅੱਜ ਦਿਖਦਾ ਪਿਆ ਹੈ ਤੇ ਗੁਰੂ ਤੇਗ ਬਹਾਦਰ ਪਾਤਸ਼ਾਹ ਖੂਨ ਡੁੱਲ੍ਹਿਆ, ਤਦ ਇਹ ਸੰਧੂਰ ਰਿਹਾ, ਨਹੀਂ ਤੇ ਸੰਧੂਰ ਨਹੀਂ ਸੀ ਰਹਿਣਾ। ਸੋ ਇਹੋ ਜਿਹੇ ਮਹਾਂਪੁਰਖਾਂ ਨੂੰ ਭੁਲਾਉਣਾ ਜਾਂ ਉਹਨਾਂ ਨੂੰ ਭੁੱਲ ਜਾਣਾ, ਇਹ ਕਿਤੇ ਨਾ ਕਿਤੇ ਸਾਡੀ ਬਹੁਤ ਮਾੜੀ ਸਮਾਂ, ਸੋਚ, ਕਿਸਮਤ ਹੈ ਕਹਿ ਸਕਦੇ ਹਾਂ। ਇਸੇ ਕਰਕੇ ਉਹਨਾਂ ਨੂੰ ਕੋਈ ਪਿੱਛੇ ਨਾ ਛੱਡੇ, ਕੋਈ ਇਸ ਤਰ੍ਹਾਂ ਦੀ ਗੱਲ ਸੋਚੇ ਨਾ। ਇਸ ਸੰਬੰਧ ਵਿੱਚ ਅੱਜ ਪ੍ਰੋਗਰਾਮ ਜਿਹੜਾ ਉਲੀਕੇ ਗਏ ਨੇ। ਦੇਖੋ, ਜਿਹੜਾ ਅੱਜ ਦਾ ਪ੍ਰੋਗਰਾਮ ਹੈ, ਉਹ 350 ਸਾਲਾ ਗੁਰੂ ਤੇਗ ਬਹਾਦਰ ਪਾਤਸ਼ਾਹ ਦੀ ਸ਼ਹੀਦੀ ਨੂੰ ਸਮਰਪਿਤ ਹੈ। ਸਾਰੇ ਹੀ ਜਿੰਨੀਆਂ ਸਾਡੀਆਂ ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਹੈ, ਹਰਿਆਣਾ ਗੁਰਦੁਆਰਾ ਪ੍ਰਬੰਧਕ ਕਮੇਟੀ ਹੈ, SGPC ਹੈ, ਸਾਰਿਆਂ ਨੇ ਆਪੋ ਆਪਣੇ ਪ੍ਰੋਗਰਾਮ ਐਲਾਨ ਦਿੱਤੇ। ਇਹਨਾਂ ਨੂੰ ਮੇਜਰ ਸਿੰਘ ਬਾਬਾ ਸੋਢੀ ਹੋਣਾਂ ਨੇ ਕਿਹਾ ਵੀ ਤੁਸੀਂ ਸਾਰੇ ਅਲੱਗ-ਅਲੱਗ ਪ੍ਰੋਗਰਾਮ ਉਲੀਕੀ ਜਾਂਦੇ ਹੋ, ਇੱਕ ਪ੍ਰੋਗਰਾਮ ਇਸ ਤਰ੍ਹਾਂ ਦੇ ਉਲੀਕੋ ਕਿ ਜਿਹਦੇ ਵਿੱਚ ਸਾਰੇ ਇੱਕ ਥਾਂ ਤੇ ਇਕੱਠੇ ਹੋਣ। ਰੰਗਰੇਟੇ ਜਿਹੜਾ ਹੈ, ਉਹਨਾਂ ਦਾ ਵੀ ਪਾਤਰ ਹੈ। ਦੇਖੋ, ਜੇਕਰ ਬਾਬਾ ਜੀਵਨ ਸਿੰਘ ਜੀ ਹੈ, ਉਹਨਾਂ ਦਾ, ਭਾਈ ਮੱਤੀ ਦਾਸ, ਸੱਤੀ ਦਾਸ, ਉਹਨਾਂ ਨੂੰ ਭੁਲਾਇਆ ਥੋੜ੍ਹੀ ਜਾ ਸਕਦਾ ਹੈਗਾ। ਪਰ ਇਹਨਾਂ ਦਾ ਅੱਗੇ ਜਵਾਬ ਸੀ ਕਿ ਤੁਸੀਂ ਆਪਣਾ ਕਰ ਲਓ।
ਫਿਰ ਉਸੇ ਨੂੰ ਚੈਲੰਜ ਕਬੂਲਦੇ ਹੋਇਆਂ ਇਹ ਫੈਸਲਾ ਕੀਤਾ ਵੀ ਅਸੀਂ ਆਪਣਾ ਕਰਾਂਗੇ। ਜਿੰਨੇ ਵੀ rangrete guru ke bete ਜਿਹੜੇ ਦਲ ਨੇ, ਉਹ ਸਾਰੇ ਅੱਜ ਇਕੱਠੇ ਹੋਏ ਨੇ। ਸਾਰੇ ਇਕੱਠੇ ਹੋ ਕੇ ਫੈਸਲਾ ਲਿਆ ਗਿਆ ਕਿ ਸ਼ੁਰੂਆਤ ਜਿਹੜੀ ਪਾਤਸ਼ਾਹ ਦੇ ਦਿਹਾੜੇ ਦੀ ਹੈਗੀ ਆ, ਉਹ ਕਰਤਾਰਪੁਰ ਤੋਂ ਹੋਏਗੀ, 2 ਨਵੰਬਰ ਨੂੰ ਹੋਏਗੀ। 2 ਨਵੰਬਰ ਨੂੰ ਸ੍ਰੀ ਅਖੰਡ ਪਾਠ ਸਾਹਿਬ ਦੇ ਭੋਗ ਪੈਣ ਤੋਂ ਬਾਅਦ ਜਿੱਥੋਂ ਗੁਰੂ ਹਰਗੋਬਿੰਦ ਪਾਤਸ਼ਾਹ ਪੈਂਡੇ ਖਾਨ ਨਾਲ ਯੁੱਧ ਕਰਨ ਵਾਸਤੇ ਚੱਲੇ ਸੀ, ਉਸੇ ਜਗ੍ਹਾ ਤੋਂ ਨਗਰ ਕੀਰਤਨ ਮਹੱਲਾ ਨਿਕਲੇਗਾ ਤੇ ਜਿੱਥੇ ਜਾ ਕੇ ਪੈਂਡੇ ਖਾਨ ਦਾ ਸਿਰ ਲਾਹਿਆ ਸੀ, ਉੱਥੇ ਜਾ ਕੇ ਘੋੜਾਂ ਦੇ ਜੌਹਰ, ਕਿੱਲਾ ਪੁੱਟ, ਇਹ ਸਾਰੀਆਂ ਰਸਮਾਂ ਹੋਣਗੀਆਂ। ਵਾਪਸੀ ਪੂਰੇ ਕਰਤਾਰਪੁਰ ਦੀ ਪਰਿਕਰਮਾ ਕਰਦੇ ਹੋਇਆਂ ਵਾਪਸ ਗੰਗਸਰ ਸਾਹਿਬ ਜਿਹੜੇ ਆ ਉਹ ਪਹੁੰਚਣਗੇ। ਔਰ
ਦੋ ਬਾਟਿਆਂ ਦੀ ਗੱਲ ਹੋ ਰਹੀ ਸੀ।
ਦੇਖੋ, ਇਹ ਅੱਜ ਜੋ ਸਮਾਂ ਹੈ, ਇਹ ਤਾਂ ਕਿਤੇ ਪਾਤਸ਼ਾਹ ਨੇ ਪਹਿਲਾਂ ਹੀ ਜਾਤਾਂ ਪਾਤਾਂ ਖਤਮ ਕਰ ਦਿੱਤੀਆਂ, ਅਸੀਂ ਜਾਤਾਂ ਪਾਤਾਂ ਫੇਰ ਰੱਖੀ ਬੈਠੇ ਹਾਂ। ਫਿਰ ਕਹਿੰਦੇ ਪੰਥ ਵੱਧਦਾ ਨਹੀਂ, ਪੰਥ ਵਧੇ ਕਿੱਦਾਂ? ਬਾਟੇ ਤੇ ਦੋ ਰੱਖੇ, ਇੱਧਰ ਰੱਖਿਆ ਇੱਕ ਇੱਧਰ ਰੱਖਿਆ। ਦੱਸੋ, ਜੇ ਬਾਟਿਆਂ ਵਾਲੀ ਗੱਲ ਹੁੰਦੀ ਤੇ ਫਿਰ ਭਾਈ ਜੈਤਾ ਜੀ ਕਿਉਂ ਅੱਗੇ ਆਉਂਦੇ? ਜੇ ਬਾਟਿਆਂ ਵਾਲੀ ਗੱਲ ਹੁੰਦੀ, ਮੱਤੀ ਦਾਸ, ਸੱਤੀ ਦਾਸ ਜੀ ਸਾਰੇ ਕਿਉਂ ਅੱਗੇ ਆਉਂਦੇ? ਉੱਥੇ ਮਸਲਾ ਇਨਸਾਨੀਅਤ ਦਾ ਹੈ, ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਦਾ ਹੈ। ਜੇਕਰ ਅੱਜ ਲੋਕਾਂ ਦੇ ਗਲਾਂ ਵਿੱਚ ਪਾਇਆ ਹੋਇਆ ਜਨੇਊ ਜਿਹੜਾ ਉਹ ਜਿੰਦਾ ਹੈ ਨਾ, ਉਹ ਗੁਰੂ ਤੇਗ ਬਹਾਦਰ ਦੇ ਸਵਾਸ ਚੱਲਦੇ ਪਏ। ਜੇ ਮੱਥੇ ਤੇ ਲੱਗਾ ਸੰਧੂਰ ਅੱਜ ਦਿਖਦਾ ਪਿਆ ਏ ਤੇ ਗੁਰੂ ਤੇਗ ਬਹਾਦਰ ਪਾਤਸ਼ਾਹ ਖੂਨ ਡੁੱਲ੍ਹਿਆ ਤਦ ਇਹ ਸੰਧੂਰ ਰਿਹਾ, ਨਹੀਂ ਤੇ ਸੰਧੂਰ ਨਹੀਂ ਸੀ ਰਹਿਣਾ। ਸੋ ਇਹੋ ਜਿਹੇ ਮਹਾਂਪੁਰਖਾਂ ਨੂੰ ਭੁਲਾਉਣਾ ਜਾਂ ਉਹਨਾਂ ਨੂੰ ਭੁੱਲ ਜਾਣਾ, ਇਹ ਕਿਤੇ ਨਾ ਕਿਤੇ ਸਾਡੀ ਬਹੁਤ ਮਾੜੀ ਸਮਾਂ, ਸੋਚ, ਕਿਸਮਤ ਹੈ ਕਹਿ ਸਕਦੇ ਹਾਂ। ਇਸੇ ਕਰਕੇ ਉਹਨਾਂ ਨੂੰ ਕੋਈ ਪਿੱਛੇ ਨਾ ਛੱਡੇ, ਕੋਈ ਇਸ ਤਰ੍ਹਾਂ ਦੀ ਗੱਲ ਸੋਚੇ ਨਾ। ਇਸ ਸੰਬੰਧ ਵਿੱਚ ਅੱਜ ਪ੍ਰੋਗਰਾਮ ਜਿਹੜਾ ਉਲੀਕੇ ਗਏ ਨੇ।